ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਮਨਰੇਗਾ ਸਕੀਮ ਅਧੀਨ ਜੋ 2005 ਚ ਕੇਂਦਰ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸੀ, ਕੋਈ ਦੇਸ਼ ਭਰ 'ਚ 26 ਕਰੋੜ ਲੋਕਾਂ ਦੇ ਜੌਬ ਕਾਰਡ ਬਣੇ ਹੋਏ ਸੀ। ਉਹਦੇ ਵਿੱਚ 12 ਕਰੋੜ ਲੋਕਾਂ ਨੂੰ ਕੰਮ ਮਿਲ ਰਿਹਾ ਸੀ। ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ 20 ਲੱਖ ਲੋਕਾਂ ਦੇ ਜੌਬ ਕਾਰਡ ਬਣੇ ਹੋਏ ਆ, ਕੋਈ 11 ਲੱਖ ਲੋਕਾਂ ਨੂੰ ਕੰਮ ਮਿਲ ਰਿਹਾ ਸੀ। ਪਰ ਕੇਂਦਰ ਸਰਕਾਰ ਵੱਲੋਂ ਹੁਣ ਉਹਦਾ ਪੂਰਾ ਮੂਲ ਸਰੂਪ ਬਦਲ ਕੇ ਉਹਦਾ ਨਾਮ ਬਦਲਤਾ ਗਿਆ। ਉਹਦਾ ਨਾਮ ਰੱਖਤਾ ਗਿਆ VB G RAM G scheme. ਇਹ ਉਹਦਾ ਨਾਮ ਰੱਖਤਾ ਗਿਆ ਵਾ ਤੇ ਉਹਦੀ ਮੂਲ ਭਾਵਨਾ ਪੂਰੀ ਤਰ੍ਹਾਂ ਬਦਲਤੀ ਗਈ ਹੈ। ਪਹਿਲਾਂ ਤੇ ਉਹਦੇ ਵਿੱਚ ਜਿਹੜਾ ਕੰਮ ਮੰਗਣ ਵਾਲੀ ਗੱਲ ਸੀ, ਅੱਗੇ ਉਹਦੇ 'ਚ ਪੰਚਾਇਤਾਂ ਤੈਅ ਕਰਦੀਆਂ ਸੀ ਵੀ ਕਿਹੜਾ ਕੰਮ ਉਹਨਾਂ ਨੂੰ ਦੇਣਾ ਵਾ, ਤੇ ਉਹਦੇ ਆਧਾਰ ਤੇ ਉਹ ਕੰਮ ਮਿਲਦਾ ਸੀ ਜੌਬ ਕਾਰਡ ਵਾਲੇ ਨੂੰ। ਹੁਣ ਕੇਂਦਰ ਸਰਕਾਰ ਇਹ ਤੈਅ ਕਰੂ ਕਿਹੜਾ ਕੰਮ ਦੇਣਾ ਕਿ ਨਹੀਂ ਦੇਣਾ। ਜਿਹੜਾ ਖਾਲੇ ਦਾ ਕੰਮ ਸੀ, ਖਾਲਾ ਬਣਾਉਣ ਦਾ ਕੰਮ ਸੀ ਜਾਂ ਛੱਪੜ ਦੀ ਸਫਾਈ ਕਰਨ ਦਾ ਕੰਮ ਸੀ ਜਾਂ ਬੂਟੇ ਲਾਉਣ ਦਾ ਕੰਮ ਸੀ ਜਾਂ ਪਾਣੀ ਦੇਣ ਦਾ ਕੰਮ ਸੀ ਜਾਂ ਪੈਰਾਂ ਤੇ ਮਿੱਟੀ ਪਾਉਣ ਦਾ ਕੰਮ ਸੀ, ਉਹ ਖਤਮ ਕਰਤਾ ਜਾਊਗਾ। ਹੁਣ ਨਵੀਂ ਤਰੀਕੇ ਨਾਲ ਕੇਂਦਰ ਸਰਕਾਰ ਤੈਅ ਕਰੇਗਾ। ਨਾਲ ਕੇਂਦਰ ਸਰਕਾਰ ਇਹ ਕਹਿ ਰਹੀ ਹੈ ਵੀ ਜਿਹੜਾ ਖੇਤੀ ਦੇ ਕੰਮ ਹੈ, ਤਰ੍ਹਾਂ ਹਾੜੀ ਸਾਉਣੀ, ਹਾੜੀ ਦੀ ਬਿਜਾਈ ਵੇਲੇ ਜਾਂ ਜਿਹੜਾ ਹਾੜੀ ਦੀ ਕਟਾਈ ਵੇਲੇ ਕਿ ਕਣਕ ਦੇ ਝੋਨੇ ਦਾ, ਉਦੋਂ ਜਿਹੜੇ ਆ ਉਦੋਂ ਕੰਮ ਜਿਹੜਾ ਵਾ ਉਹਨਾਂ ਨੂੰ, ਜਿਹੜੇ ਜੌਬ ਕਾਰਡ ਵਾਲੇ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਊਗਾ ਇਸ ਸਕੀਮ ਦੇ ਅਧੀਨ। ਇਸ ਤਰੀਕੇ ਦੀਆਂ ਜਿਹੜੀਆਂ ਉਹਦੇ ਵਿੱਚ ਵਿਵਸਥਾ ਕੀਤੀ ਗਈ ਹੈ। ਤੇ ਨਾਲ ਸਭ ਤੋਂ ਵੱਡੀ ਗੱਲ, ਜਿਹੜਾ 90% ਹਿੱਸਾ ਕੇਂਦਰ ਸਰਕਾਰ ਪਾ ਰਹੀ ਸੀ, 10% ਹਿੱਸਾ ਸਿਰਫ ਸੂਬਾ ਸਰਕਾਰਾਂ ਪਾਉਂਦੀਆਂ ਸੀ, ਹੁਣ 60% ਹਿੱਸਾ ਕੇਂਦਰ ਸਰਕਾਰ ਪਾਊਗੀ, 40% ਹਿੱਸਾ ਜਿਹੜਾ ਰਾਜ ਸਰਕਾਰਾਂ ਦਾ ਕਰਤਾ ਗਿਆ, ਜਿਹੜਾ ਕਿ ਸੰਭਵ ਨਹੀਂ ਕਿਸੇ ਵੀ ਹਾਲਤ ਦੇ ਵਿੱਚ। ਇਸ ਦਾ ਮਤਲਬ ਸਿੱਧਾ ਵਾ ਕਿ ਕੇਂਦਰ ਸਰਕਾਰ ਇਹਨੂੰ ਪੂਰੀ ਤਰ੍ਹਾਂ ਇਹਦੀ ਮੂਲ ਭਾਵਨਾ ਖਤਮ ਕਰ ਰਹੀ ਹੈ। 125 ਦਿਨ ਦੀ ਗੱਲ ਕਰ ਰਹੇ ਆ, 125 ਦਿਨ ਕੰਮ ਦੀ ਤੁਸੀਂ ਗੱਲ ਕਰ ਰਹੇ ਹੋ, ਜੋ 125 ਦਿਨ ਕੰਮ ਦਿਆਂਗੇ, ਤੇ ਜਿਹੜੇ ਤੁਸੀਂ ਫੰਡ ਰੱਖੇ ਆ, ਉਹ ਤਾਂ ਤੁਸੀਂ 76,000 ਕਰੋੜ ਰੱਖੇ ਆ, ਜਿਹਦੇ ਨਾਲ ਸਿਰਫ 38 ਦਿਨ ਕੰਮ ਮਿਲਿਆ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ। ਉਹ ਵੀ ਕਿਸੇ ਨੂੰ 15 ਦਿਨ, ਕਿਸੇ ਨੂੰ 30 ਦਿਨ, ਕਿਸੇ ਨੂੰ 40 ਦਿਨ, ਕਿਸੇ ਨੂੰ ਕਿੰਨਾ ਮਿਲਿਆ। ਤੇ ਜੇਕਰ ਤੁਸੀਂ 100 ਦਿਨ ਵੀ ਕੰਮ ਦੇਣਾ ਸੀ ਪਹਿਲਾਂ, ਜਿਹੜਾ ਪਹਿਲੀ ਸਕੀਮ ਦੇ ਅਧੀਨ, ਤੇ ਤੁਹਾਨੂੰ ਫੰਡ ਚਾਹੀਦਾ ਸੀ ਇੱਕ ਸਾਲ ਦਾ 2.25 ਲੱਖ ਕਰੋੜ ਰੁਪਈਆ ਰੱਖਣਾ, ਤੇ ਰੱਖਿਆ ਤੁਸੀਂ 76,000 ਕਰੋੜ ਹੈ। ਤੇ 125 ਦਿਨ ਕੰਮ ਕਿਸ ਤਰ੍ਹਾਂ ਮਿਲ ਜੂਗਾ, ਜਦੋਂ ਕਿ ਫੰਡ ਤੇ ਆਪਾਂ ਘਟਾ ਰਹੇ ਹਾਂ? ਇਸ ਕਰਕੇ ਕੇਂਦਰ ਸਰਕਾਰ ਪੂਰੀ ਤਰ੍ਹਾਂ ਭੱਜ ਚੁੱਕੀ ਆ। ਹਿੰਦੁਸਤਾਨ ਤੇ ਪੰਜਾਬ ਦੇ ਲੋਕਾਂ, ਜਿਹੜੇ ਕਿਰਤੀ ਲੋਕ ਆ, ਜਿਹੜੇ ਮਾਨ ਸਨਮਾਨ ਆਪਣੀ ਜ਼ਿੰਦਗੀ ਮਾੜੀ ਮੋਟੀ ਉਹਨਾਂ ਦਾ ਚੁੱਲ੍ਹਾ ਬਲ ਰਿਹਾ ਸੀ, ਉਹ ਚੁੱਲ੍ਹਾ ਬੁਝਾਉਣ ਦੀ ਗੱਲ ਆ ਤੇ ਉਹਨਾਂ ਦਾ ਮਾਨ ਸਨਮਾਨ ਖਤਮ ਕਰਨ ਦੀ ਗੱਲ ਆ ਕਿ ਉਹ ਸਸਤੀ ਲੇਬਰ 'ਚ ਤਬਦੀਲ ਹੋ ਕੇ ਕਾਰਖਾਨਿਆਂ ਅਗਾੜੀ, ਮਾਲਾਂ ਅਗਾੜੀ, ਗੋਦਾਮਾਂ ਅਗਾੜੀ, ਕਾਰਪੋਰੇਟਰਾਂ ਅਗਾੜੀ ਲਿਲਕੜੀਆਂ ਕੱਢਣ ਤੇ ਉਹਨਾਂ ਦੇ ਰਹਿਮੋ ਕਰਮ ਤੇ ਜੀਣ।
ਇਸ ਕਰਕੇ ਸਾਰੀ ਸਕੀਮ ਦਾ ਜਿਹੜਾ ਭੋਗ ਕੇਂਦਰ ਸਰਕਾਰ ਪਾਉਣ ਜਾ ਰਹੀ ਹੈ। ਅਸੀਂ ਪੰਜਾਬ ਭਰ ਤੇ ਦੇਸ਼ ਭਰ ਦੇ ਸਾਰੇ ਕਿਰਤੀ ਕਾਮਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਭ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸੰਘਰਸ਼ ਦੇ ਮੈਦਾਨ ਦੇ ਵਿੱਚ ਆਓ। ਨਾਲ ਹੀ ਕੇਂਦਰ ਸਰਕਾਰ ਵੱਲੋਂ ਇੱਕ ਹੋਰ ਫਰਮਾਨ ਜਾਰੀ ਕੀਤੇ ਗਏ 21 ਤਰੀਕ ਨੂੰ, ਪੰਜਾਬ ਸਰਕਾਰ ਨੂੰ ਵੀ, ਦੂਜੇ ਸੂਬਿਆਂ ਨੂੰ ਕੀਤੇ ਗਏ ਆ। ਉਹ ਫਰਮਾਨ ਕੀ ਆ? ਉਹਦੇ ਵਿੱਚ ਇਹ ਕਿਹਾ ਗਿਆ ਵੀ 26 ਤਰੀਕ ਤੱਕ, 26 ਦਸੰਬਰ ਤੱਕ ਹੀ, 26 ਦਸੰਬਰ ਤੱਕ, 5-4 ਦਿਨ ਪੂਰੇ ਜ਼ੋਰ ਨਾਲ ਜਿਹੜੇ ਆ, ਜਿੰਨੀ ਵੀ ਪੰਜਾਬ ਦੀ ਜਿਹੜੀ ਮਸ਼ੀਨਰੀ ਹੈ ਆਪਣੀ ਰੂਰਲ ਡਿਵੈਲਪਮੈਂਟ ਦੀ, ਰੂਰਲ ਡਿਵੈਲਪਮੈਂਟ ਜਿਹੜੀ ਪੰਚਾਇਤੀ ਵਿਭਾਗ ਹੈ ਜਿਹੜਾ ਸਾਰਾ, ਜਿਹੜੀ ਉਹਦੀ ਅਫਸਰਸ਼ਾਹੀ ਆ, ਮੁਲਾਜ਼ਮ ਹੈ, ਜੋ ਵੀ ਆ, ਗ੍ਰਾਮ ਸੇਵਕ ਹੈ, ਉਹ ਸਾਰੇ ਪਿੰਡਾਂ 'ਚ ਜਾਣ ਤੇ ਇਹ ਸਕੀਮ ਦੇ ਜਿਹੜੇ ਆ, ਜਿਹੜੇ ਲਾਭ ਆ ਜਾਂ ਇਸ ਸਕੀਮ ਬਾਰੇ ਲੋਕਾਂ ਨੂੰ ਦੱਸਣ, ਪ੍ਰਚਾਰ ਕਰਨ ਤੇ ਇਹਦੀਆਂ ਜਿਹੜੀਆਂ ਫੋਟੋ ਲਾ ਕੇ ਉਹ ਪੋਰਟਲ ਤੇ ਪਾਉਣ, ਜਿਹਨੂੰ ਉਹਨਾਂ ਨੇ ਨਾਂ ਦਿੱਤਾ ਵਾ ਪੰਚਾਇਤ ਨਿਰਣੇ, ਇੱਕ ਐਪ ਖੋਲ੍ਹੀ ਆ, ਉਹਦੇ ਤੇ ਪਾਉਣ, ਕੇਂਦਰ ਸਰਕਾਰ ਨੂੰ ਭੇਜਣ। ਤੇ ਜਿਹੜਾ ਚੀਫ ਸੈਕਟਰੀ ਆ ਪੰਜਾਬ ਦਾ, ਉਹਨੂੰ ਇਹ ਹੁਕਮ ਕੀਤੇ ਗਏ ਆ। ਜਦੋਂ ਕਿ ਇਹ ਜਿਹੜਾ ਮਨਰੇਗਾ, ਜੋ ਵੀ ਇਹ ਸਕੀਮ ਆ ਜਾਂ ਕੋਈ ਵੀ ਸਕੀਮ ਆ, ਉਹ ਪੰਚਾਇਤ ਦਾ ਵਿਸ਼ਾ ਵਾ। ਤੇ ਪੰਚਾਇਤ ਗ੍ਰਾਮ ਸਭਾ ਦੇ ਨਾਲ ਕਿਹਾ ਕਿ ਗ੍ਰਾਮ ਸਭਾ ਦੇ ਇਜਲਾਸ ਸੱਦੇ ਜਾਣ ਹਰ ਪਿੰਡ 'ਚ 26 ਤਰੀਕ ਤੱਕ, ਤੇ ਉਹਨਾਂ ਦੇ ਵਿੱਚ ਸਾਰੇ ਇਹ ਪ੍ਰਚਾਰ ਕੀਤਾ ਜਾਵੇ ਤੇ ਇਹ ਫੋਟੋ ਲਾ ਕੇ ਭੇਜੇ ਜਾਣ। ਜਦੋਂ ਗ੍ਰਾਮ ਸਭਾ ਸੱਦਣ ਦਾ ਅਧਿਕਾਰ ਸਿਰਫ ਪੰਚਾਇਤ ਨੂੰ ਆ ਜਾਂ 20% ਪਿੰਡ ਦੇ ਲੋਕਾਂ ਨੂੰ ਆ, ਉਹਨੂੰ ਨਾ ਕੋਈ ਰਾਜ ਸਰਕਾਰ ਸੱਦ ਸਕਦੀ ਹੈ, ਨਾ ਕੋਈ ਅਫਸਰ ਸਕਦਾ, ਨਾ ਕੇਂਦਰ ਸਰਕਾਰ ਸੱਦ ਸਕਦੀ ਹੈ। ਇਹ ਫੈਡਰਲ ਢਾਂਚੇ ਤੇ ਬਹੁਤ ਵੱਡਾ ਹਮਲਾ ਵਾ, ਕੇਂਦਰੀਕਰਨ ਜਿਹੜਾ ਕੇਂਦਰ ਸਰਕਾਰ ਕਰ ਰਹੀ ਹਰ ਚੀਜ਼ ਦਾ। ਤੇ ਸਿੱਧੇ ਜਿਹੜੀਆਂ ਪੰਜਾਬ ਦੀ ਸਰਕਾਰ ਆ, ਉਹ ਅਗਾੜੀ ਉਹਨਾਂ ਦੇ ਨਪੁੰਸਕ ਹੋਈ ਪਈ ਆ। ਉਸ ਤਰ੍ਹਾਂ ਕਹਿ ਰਿਹਾ ਕਿ ਅਸੀਂ ਜੀ 30 ਤਰੀਕ ਨੂੰ ਜੀ ਅਸੀਂ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਸੱਦ ਕੇ ਮਨਰੇਗਾ ਸਕੀਮ ਦੇ ਖਿਲਾਫ ਜਿਹੜਾ ਮਤਾ ਪਾਉਣਾ ਵਾ ਜਾਂ ਉਹਦਾ ਵਿਰੋਧ ਕਰਨਾ ਵਾ। ਪਰ ਆਹ ਜਿਹੜਾ ਉਹਨਾਂ ਨੇ ਹੁਕਮ ਜਾਰੀ ਕੀਤੇ ਆ, ਇਹਨਾਂ ਨਾਲ ਤੁਸੀਂ ਸਹਿਮਤੀ ਦੇ ਰਹੇ ਜੋ। ਇਹ ਤੇ ਤੁਸੀਂ ਕਿਉਂ ਨਹੀਂ ਬੋਲ ਰਹੇ ਕਿ ਅਸੀਂ ਇਹ ਜਾਂ ਜਿਹੜਾ ਕੇਂਦਰ ਸਰਕਾਰ ਵੱਲੋਂ ਹੁਕਮ ਆਏ ਆ ਜਿਹੜੇ ਗ੍ਰਾਮ ਸਭਾ ਦੇ ਇਜਲਾਸ ਸੱਦਣ ਦੇ ਤੇ ਇਹਦਾ ਪ੍ਰਚਾਰ ਕਰਨ ਦੇ, ਜਿਹੜੀ ਸਕੀਮ ਉਹਨਾਂ ਨਵੀਂ ਬਣਾਈ ਆ, ਉਹਦੇ ਤੇ ਤੁਹਾਡਾ ਕੀ ਰੁਖ ਆ? ਉਹ ਤੇ ਕਿਉਂ ਨਹੀਂ ਸਪਸ਼ਟ ਕਰ ਰਹੀ ਕਿ ਪੰਜਾਬ ਦੀ ਸਰਕਾਰ? ਇਸ ਕਰਕੇ ਅਸੀਂ ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਸੱਦਾ ਦਿੰਦੇ ਹਾਂ ਕਿ ਮੈਦਾਨ ਦੇ ਵਿੱਚ ਆਓ ਤੇ 26 ਆ ਜਿਹੜੇ ਦਿਨ ਆ, ਆਉਣ ਵਾਲੇ ਦਿਨ ਪਿੰਡਾਂ 'ਚ ਵੱਡੇ ਇਕੱਠ ਕਰੋ। ਵੱਡੇ ਇਕੱਠ ਕਰਕੇ ਇਹਨਾਂ ਦੇ ਜਿਹੜੇ ਪਿੰਡਾਂ 'ਚ ਪ੍ਰਚਾਰ ਕਰਨ ਆਉਣ ਅਧਿਕਾਰੀ, ਚਾਹੇ ਪੰਜਾਬ ਦੇ ਹੋਣ, ਚਾਹੇ ਕੋਈ ਹੋਣ, ਉਹਨਾਂ ਨੂੰ ਪਿੰਡਾਂ 'ਚੋਂ ਘਿਰਾਓ ਕਰੋ, ਉਹਨਾਂ ਦਾ ਵਿਰੋਧ ਕਰੋ। ਇਸੇ ਤਰੀਕੇ ਨਾਲ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਾਂ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ ਬਹੁਤ ਜਲਦ ਸੰਘਰਸ਼ ਦਾ ਐਲਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ ਵਾ। ਇਸ ਦੇ ਖਿਲਾਫ ਜੋ ਇਹ ਸਕੀਮ ਲਾਗੂ ਕਰ ਰਹੇ ਜਾਂ ਜਿਸ ਤਰ੍ਹਾਂ ਦੇ ਹੁਕਮ ਜਾਰੀ ਕਰਕੇ ਪਿੰਡਾਂ ਦੇ ਲੋਕਾਂ 'ਚ ਲੈ ਆ ਰਹੇ, ਪਿੰਡਾਂ ਦੇ ਲੋਕ ਜਿਹੜੇ ਆ, ਪੰਜਾਬ ਭਰ ਦੇ, ਦੇਸ਼ ਭਰ ਦੇ, ਖਾਸ ਕਰਕੇ ਪਿੰਡਾਂ ਦੇ ਲੋਕ ਜਿਹੜੇ, ਪੰਜਾਬ ਦੇ ਪਿੰਡਾਂ ਦੀ ਮੈਂ ਗੱਲ ਕਰ ਰਿਹਾ, ਪਿੰਡਾਂ ਦੇ ਲੋਕ ਸਾਰੇ ਕਿਸਾਨ ਮਜ਼ਦੂਰ, ਮਨਰੇਗਾ ਵਰਕਰ, ਬਾਕੀ ਸਾਰੇ, ਸਾਰੇ ਇਕੱਠੇ ਹੋ ਕੇ ਪਿੰਡਾਂ 'ਚ ਵੱਡੇ ਜਿਹੜੇ ਆ ਮੁਜ਼ਾਹਰੇ ਕਰੋ, ਰੋਸ ਮੁਜ਼ਾਹਰੇ ਕਰੋ ਤੇ ਕੇਂਦਰ ਤੇ ਪੰਜਾਬ ਸਰਕਾਰ ਦਾ ਵਿਰੋਧ ਕਰੋ। ਹੋਰ ਸਾਡੇ ਕੋਲ ਕੋਈ ਚਾਰਾ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।